ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ ਅੱਸੀ ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ ਪੈਂਤੀ ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ ਪੰਦਰਾਂ ਅਗਸਤ ਨੂੰ ਸੌ ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਕਮਲ ਸ਼ਰਮਾ ਜੀ।
ਅੱਜ ਕੀ ਪ੍ਰੋਗਰਾਮ ਕਰਾਇਆ ਗਿਆ?
ਹਾਂਜੀ, ਇੱਥੇ ਅੱਜ ਜੀ ਮਹੱਲਾ ਮੌਲਵੀਆਂ ਦੁਰਗਾ ਮਾਤਾ ਮੰਦਿਰ ਵਿੱਚ ਤੀਆਂ ਦਾ ਪ੍ਰੋਗਰਾਮ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਗਿਆ। ਸਾਰੇ ਸੱਜਣਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹ ਪੰਜਾਬੀ ਵਿਰਸਾ ਜੋ ਸਾਡਾ ਕਿ ਪੁਰਾਣਾ ਵਿਰਸਾ ਚੱਲਿਆ ਆ ਰਿਹਾ ਹੈ, ਉਸ ਦੇ ਨਾਲ ਨਵੀਂ ਪੀੜ੍ਹੀ ਨੂੰ ਜੋੜਨ ਲਈ ਅਸੀਂ ਇਹ ਹਰ ਸਾਲ ਉਪਰਾਲਾ ਕਰਦੇ ਹਾਂ। ਅਸੀਂ ਮਨੋਹਰ ਲਾਲ ਭਾਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇੰਨਾ ਵੱਡਾ ਕਦਮ ਹਰ ਸਾਲ ਚੁੱਕਦੇ ਨੇ। ਹਰ ਸਾਲ ਇੰਨੀ ਵਧੀਆ ਤਕਨੀਕ ਨਾਲ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਨੇ। ਬੱਚਿਆਂ ਨੂੰ, ਨਵੀਂ ਪੀੜ੍ਹੀ ਨੂੰ, ਆਉਣ ਵਾਲੇ ਜਨਰੇਸ਼ਨ ਨੂੰ ਇਸ ਬਾਰੇ ਆਪਣੇ ਸੱਭਿਆਚਾਰਕ ਨਾਲ ਜੋੜ ਕੇ ਰੱਖਦੇ।
ਜੋ ਪੱਛਮੀ ਸੱਭਿਅਤਾ ਦਾ ਪ੍ਰਭਾਵ ਵੱਧ ਰਿਹਾ, ਨਵੀਂ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਵਿਰਸੇ ਨਾਲ ਜੋੜਨ ਦੇ ਲਈ?
ਪੱਛਮੀ ਪੀੜ੍ਹੀ ਦਾ ਦੇਖੋ ਜੀ, ਅਸੀਂ ਇਹ ਕਹਿਣਾ ਚਾਹਾਂਗੇ ਵੀ ਆਪਣਾ ਪੁਰਾਣਾ ਵਿਰਸਾ ਨਾ ਭੁੱਲੋ, ਪੁਰਾਣੇ ਵਿਰਸੇ ਨਾਲ ਹਮੇਸ਼ਾ ਰਲ ਕੇ ਚੱਲੋ, ਹਮੇਸ਼ਾ ਪੁਰਾਣੇ ਵਿਰਸੇ ਨੂੰ ਆਪਣੇ ਦਿਮਾਗ 'ਚ ਰੱਖ ਕੇ ਚੱਲੋ। ਬੇਸ਼ੱਕ ਦੁਨੀਆ ਚੰਦ ਅਸਮਾਨ ਤੇ ਪਹੁੰਚ ਗਈ ਹੈ, ਪਰ ਜੇ ਉਹ ਪੰਜਾਬੀ ਨੇ, ਉਹਨਾਂ ਦੇ ਦਿਲਾਂ 'ਚ ਹਮੇਸ਼ਾ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਜਿਹੜੇ ਨੇ ਉਹ ਹੁੰਦੇ ਰਹਿਣਗੇ ਔਰ ਹੋਣੇ ਚਾਹੀਦੇ ਨੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਰੇਨੂ ਜੁਨੇਜਾ, ਦੁਰਗਾ ਸ਼ਕਤੀ ਮੰਦਰ ਮਹਿਲਾ ਸੰਕੀਰਤਨ ਮੰਦਰ ਮੰਡਲ ਦੇ ਪ੍ਰਧਾਨ।
ਇਹ ਅੱਜ ਸਮਾਗਮ ਕਰਾਇਆ, ਕੀ ਕਹਿਣਾ?
ਜਿਹੜਾ ਇਹ ਸਮਾਗਮ ਕਰਾਇਆ ਗਿਆ ਹੈ, ਇਹ ਤੀਆਂ ਨੂੰ ਮੁੱਖ ਰੱਖ ਕੇ ਕਰਾਇਆ ਗਿਆ ਹੈ। ਇਹਦੇ ਵਿੱਚ ਅਸੀਂ ਆਪਣਾ ਪੰਜਾਬੀ ਵਿਰਸਾ ਅੱਗੇ ਲੈਣ ਦੀ ਖਾਤਰ, ਅੱਗੇ ਲਿਆਉਣ ਦੀ ਖਾਤਰ ਅਸੀਂ ਬਣਾਇਆ ਹੈ। ਤੇ ਇਹ ਤੀਆਂ ਦਾ ਤਿਉਹਾਰ ਹੈ। ਅੱਗੇ ਇਹ ਲੇਡੀਜ਼ ਸਾਰੀਆਂ ਪੇਕੇ ਆ ਕੇ ਮਨਾਉਂਦੀਆਂ ਸੀ, ਦੁੱਖ ਸੁੱਖ ਸਾਂਝਾ ਕਰਦੀਆਂ ਸੀਗੀਆਂ। ਹੁਣ ਅਸੀਂ ਇਹ ਦੁਰਗਾ ਸ਼ਕਤੀ ਮੰਦਿਰ ਦੇ ਵਿੱਚ ਇਸ ਵਿਰਸਾ ਜਗਾਉਣ ਦੇ ਵਾਸਤੇ ਅਸੀਂ ਇਹ ਤਿਉਹਾਰ ਮਨਾਇਆ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਨਵੀਂ ਪੀੜ੍ਹੀ ਨੂੰ?
ਅਸੀਂ ਇਹ ਨਵੀਂ ਪੀੜ੍ਹੀ ਨੂੰ ਇਹੀ ਸੁਨੇਹਾ ਦਿਆਂਗੇ, ਇਹ ਪੰਜਾਬੀ ਵਿਰਸੇ ਨੂੰ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ। ਇਹ ਹਰ ਸਾਲ ਤੀਆਂ ਦੇ ਵਿੱਚ ਹੁੰਮ ਹੁਮਾ ਕੇ ਇੱਥੇ ਇਹ ਤਿਉਹਾਰ ਮਨਾਇਆ ਜਾਣਾ ਚਾਹੀਦਾ ਹੈ।
ਹਾਂਜੀ, ਅਹ ਕੀ ਨਾਮ ਤੁਹਾਡਾ?
ਮੇਰਾ ਨਾਮ ਮਨੋਹਰ ਲਾਲ, ਪ੍ਰਧਾਨ ਸ਼੍ਰੀ ਦੁਰਗਾ ਸ਼ਕਤੀ ਮੰਦਰ ਰਾਏਕੋਟ।
ਅੱਜ ਦਾ ਜਿਹੜਾ ਸਮਾਗਮ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ?
ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਤੀਜ ਦਾ ਪ੍ਰੋਗਰਾਮ ਕਰਾਇਆ ਸਾਡੇ ਦੁਰਗਾ ਸ਼ਕਤੀ ਮਹਿਲਾ ਮੰਡਲ ਦੇ ਪ੍ਰਧਾਨ ਸ਼੍ਰੀ ਰੇਨੂ ਜੁਨੇਜਾ ਜੀ, ਜੋ ਕਿ ਉਹਨਾਂ ਦੀ ਸਾਰੀ ਮੰਡਲੀ ਵੱਲੋਂ ਰੀਟਾ ਨਾਰੰਗ, ਰੀਟਾ ਗੁੰਬਰ, ਦਰਸ਼ਨਾ, ਕਮਲੇਸ਼ ਦੂਆ, ਚਾਚੀ ਕਾਂਤਾ ਰਾਣੀ ਡਾਬਰ, ਹੋਰ ਵੀ ਸਾਰੇ ਮੈਂਬਰ, ਵਰਸ਼ਾ ਢੀਂਗੜਾ, ਇਹਨਾਂ ਦੀ ਰਹਿਨਮਾਈ ਦੇ ਵਿੱਚ ਮਨਾਇਆ ਗਿਆ। ਇਹ ਜਿਹੜਾ ਤਿਉਹਾਰ ਆ, ਇਹ ਲੇਡੀਜ਼ ਦਾ ਤਿਉਹਾਰ ਹੀ ਹੁੰਦਾ, ਇਹ ਲੇਡੀਜ਼ ਹੀ ਅੱਗੇ ਲੱਗ ਕੇ ਕਰਦੀਆਂ ਨੇ। ਉਦੋਂ ਤਾਂ ਮੈਂ ਤਾਂ ਕੈਨੇਡਾ ਗਿਆ ਸੀਗਾ, ਨਹੀਂ ਇਹ ਪ੍ਰੋਗਰਾਮ ਅਸੀਂ ਹਰ ਸਾਲ ਮਨਾਉਂਦੇ ਆ। ਮੈਂ ਦੋ ਚਾਰ ਦਿਨ ਹੀ ਆਇਆ ਵਾ ਤੇ ਇਹਨਾਂ ਨੇ ਕਿਹਾ ਵੀ ਅਸੀਂ ਆਹ ਤਰੀਕ ਰੱਖ ਲਈ ਆ, ਚਲੋ ਠੀਕ ਆ। ਇਹ ਜਿਹੜਾ ਤਿਉਹਾਰ ਆ, ਇਹ ਭਾਰਤ ਦਾ ਤਿਉਹਾਰ ਆ, ਖਾਸ ਕਰਕੇ ਪੰਜਾਬ ਦਾ ਤਿਉਹਾਰ ਆ, ਇਹ ਜ਼ਿਆਦਾ ਮਨਾਇਆ ਜਾਂਦਾ। ਕੁਝ ਸਮੇਂ ਤੋਂ ਇਹ ਤਿਉਹਾਰ ਨਹੀਂ ਮਨਾਇਆ ਜਾ ਰਿਹਾ ਸੀ, ਲੋਕਾਂ 'ਚ ਸਾਂਝ ਵਿਸਰਦੀ ਜਾ ਰਹੀ ਸੀ। ਸੋ ਸਾਡੀ ਇਹੀ ਕੋਸ਼ਿਸ਼ ਆ ਵੀ ਲੋਕਾਂ ਨੂੰ ਇਹ ਸਾਂਝ ਪਾਉਣ ਦੀ ਖਾਤਰ ਤੀਆਂ ਦਾ ਤਿਉਹਾਰ ਮਨਾਇਆ ਕਰੀਏ। ਇਹਦੇ 'ਚ ਆਮ ਜਨਤਾ ਦੀ ਸਾਂਝ ਵੱਧਦੀ ਆ, ਬੋਲੀਆਂ ਪਾਉਂਦੇ ਨੇ, ਆਪਣੇ ਵਿਰਾਸਤੀ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਸਾਡੀ ਇਹ ਜਿਹੜੀ ਸੋਚ ਆ ਇਹ ਕੰਮ ਕਰਾਉਣ ਦੀ, ਇਹ ਨਵੀਂ ਪੀੜ੍ਹੀ ਨੂੰ ਦੇਣ ਹੈ ਵੀ ਇਹ ਇਸ ਤਿਉਹਾਰ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਿਆ ਕਰੋ ਤੇ ਆਪਣੀ ਸਾਂਝ ਨੂੰ ਬਣਾਈ ਰੱਖੋ।